ਜਿੰਦਾਬਾਦ ਜੈ ਮਾ ਸੋਨੀ ਜਿੰਦਾਬਾਦ ਜੈ ਮਾ ਸੋਨੀ ਜਿੰਦਾਬਾਦ ਜੈ ਮਾ ਸੋਨੀ ਅੱਜ ਜਿੱਤ ਹੋ ਗਈ ਆ ਜੀ ਆ ਉੱਪਰ ਛਾਤੀ ਵਾਰੋਂ ਮੌਸਮ ਨੂੰ ਵੀ ਵਰਦਾ ਪਿਆ ਰਹੇ ਔਰ ਮੇਰੇ ਸਪੋਰਟਰਸ ਦੇਖੋ ਮੇਰੇ ਨਾਲ ਖੜੇ ਨੇ ਇਦਾਂ ਹੀ ਵੋਟਾਂ ਦੇ ਨਾਲ ਖੜੇ ਨੇ ਔਰ 4 ਤਰੀਕ ਨੂੰ ਵੱਡੀ ਜਿੱਤ ਲੈ ਕੇ ਸੀ ਆ ਰਹੇ ਆ ਔਰ ਵੱਡੇ ਫੈਸਲੇ ਲਵਾਗੇ ਔਰ ਲੋਕ ਸਭਾ ਜਿਹੜੀ ਗੱਲ ਅਜੇ ਤੱਕ ਨਹੀਂ ਉਠਾਏਗੀ ਉਠਾ ਕੇ ਦੱਸਾਂਗੇ ਜੀ ਮੁੱਦੇ ਜੀ ਵੇਖੋ ਬੜੀ ਐਕਸਾਈਟਮੈਂਟ ਹੈ મોદી ਸਾਹਿਬ ਕੇ ਨਹੀਂ ਬੁਲੇਟ ਰੈਨ ਆ ਰਹੀ ਹੈ ਜੀ ਅਸੀਂ ਸੋਲੂਸ਼ਨ ਆ ਰਿਹਾ ਐਮਪਲੋਇਮੈਂਟ ਆ ਰਹੀ ਐ ਕਾਲਾ ਤਾਂ ਨਾ ਰਿਹਾ 15 ਲੱਖ ਖਾਤੇ ਜਾਂ ਰਿਹਾ ਕਿੱਦਾਂ ਝੂਮਲੇ ਕੀਤੇ ਗਏ ਨੇ ਕਿੱਦਾਂ ਲੋਕਾਂ ਦੇ ਅਹਿਸਾਸ ਨਾਲ ਖੇਡਿਆ ਗਿਆ ਕਿੱਦਾਂ ਲੋਕਾਂ ਦੇ ਮਨਾਂ ਨਾਲ ਖੇਡਿਆ ਗਿਆ ਕਿੱਦਾਂ ਲੋਕਾਂ ਨਾਲ ਧੋਖਾ ਕੀਤਾ ਗਿਆ ਅੱਜ ਫੇਰ ਯੂਥ ਉਥੇ ਕਿੱਥੇ ਨੌਕਰੀ ਦੇ ਵਾਦੇ ਅੱਜ ਯੂਥ ਕਿੱਥੇ ਆ ਅੱਜ ਡਿਗਰੀ ਕਰਕੇ ਉਹ ਜਦੋਂ ਬਾਹਰ ਆਉਂਦਾ ਕਾਲਜ ਤੋਂ ਯੂਨੀਵਰਸਿਟੀ ਤੋਂ ਬਾਹਰ ਆਉਂਦਾ ਉਹਦਾ ਫਿਊਚਰ ਉਹਨੂੰ ਹਨੇਰੇ 'ਚ ਨਿਕਲਦਾ ਨਾ ਇੱਥੇ ਨੌਕਰੀ ਮਿਲਦੀ ਆ ਨਾ ਬਾਹਰ ਜਾਣ ਵਾਸਤੇ 500000 ਹੈਗਾ ਉਹ ਇੱਥੇ ਕੀ ਕਰਦਾ ਨਾ ਇੱਥੇ ਕੰਮ ਨਾ ਉੱਥੇ ਕੰਮ ਜਿਹਦੇ ਕਰਕੇ ਉਹ ਸਟ्रेस ਜਿਆ ਡਿਪਰੈਸ਼ਨ ਜਿਆ ਔਰ ਆਪਣੀ ਲਾਈਫ ਖਤਮ ਕਰ ਰਿਹਾ ਔਰ ਇਸ ਤਰ੍ਹਾਂ ਸਾਡੀ ਜਵਾਨੀ ਸਾਡਾ ਦੇਸ਼ ਖਤਮ ਹੋ ਰਿਹਾ ਬਿਕੋਜ਼ ਆਫ ਥੀਸ ਫੇਕ ਲੀਡਰਸ ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ ਵਿਸ਼ੇਸ਼ ਤੌਰ ਤੇ ਗੁਰਦਾਸਪੁਰ ਦੀ ਧਰਤੀ ਦੇ ਉੱਪਰ ਜਿੰਨੇ ਵੀ ਸਾਡੇ ਭਾਈਚਾਰੇ ਰਹਿੰਦੇ ਨੇ ਚਾਹੇ ਉਹ ਗਰੀਬ ਵਰਗ ਹੋਵੇ ਚਾਹੇ ਉਹ ਐਸਸੀ ਵਰਗ ਹੋਵੇ ਚਾਹੇ ਉਹ ਮਨੋਟਿਸ ਹੋਣ ਅੱਜ ਤੁਸੀਂ ਦੇਖ ਸਕਦੇ ਹੋ ਕਿ ਹਰੇਕ ਦੇ ਚਿਹਰੇ ਤੇ ਇੱਕ ਅਜੀਬ ਕਿਸਮ ਦਾ ਨੂਰ ਹੈ ਔਰ ਖੁਸ਼ੀ ਮਹਿਸੂਸ ਕਰ ਰਹੇ ਨੇ ਕਿ ਇੱਕ ਪੜਿਆ ਲਿਖਿਆ ਇਮਾਨਦਾਰ ਜਿਹੜਾ ਹੈ ਕੈਂਡੀਡੇਟ ਹੈ ਜਿਹੜਾ ਉਮੀਦਵਾਰ ਆ ਉਹ ਅੱਜ ਜਿਹੜੇ ਆ ਵਿਧਾਨ ਸਭਾ ਦੀ ਇਲੈਕਸ਼ਨ ਲੜ ਰਹਾ ਹੈ ਤੁਸੀਂ ਪਿਛਲੇ ਸਮੇਂ ਦੇਖਿਆ ਹੋਣਾ ਕਿ ਰਵਾਇਤੀ ਪਾਰਟੀਆਂ ਨੇ ਗਰੀਬ ਵਰਗ ਨੂੰ ਲੁੱਟਿਆ ਤੇ ਕੁੱਟਿਆ ਔਰ ਬੁਰੀ ਤਰ੍ਹਾਂ ਅੱਜ ਜਿਹੜਾ ਸਾਡਾ ਭਾਰਤ ਹੈ ਗਰੀਬੀ ਦਾ ਸ਼ਿਕਾਰ ਹੈ ਬੇਰੋਜ਼ਗਾਰੀ ਦਾ ਸ਼ਿਕਾਰ ਹੈ ਸੋ ਚੋਣ ਮੈਨੀਫੈਸਟੋ ਦੇ ਅੰਦਰ ਜਿਹੜਾ ਸੈਮੂਲ ਸੋਨੀ ਜੀ ਨੇ ਵਿਸ਼ੇਸ਼ ਤੌਰ ਤੇ ਬੱਚਿਆਂ ਦੀ ਪੜ੍ਹਾਈ ਦੇ ਵਾਸਤੇ ਜਿਹੜਾ ਆ ਵਚਨਬੱਧਤਾ ਦੁਹਰਾਈ ਹੈ ਆਪਣੇ ਜਿਹੜੇ ਗਰੀਬ ਸਮਾਜ ਦੇ ਨਾਲ ਖਲੋਣ ਲਈ ਜਿੱਥੇ ਕਿਤੇ ਗਰੀਬ ਵਰਗ ਨਾਲ ਧੱਕਾ ਹੁੰਦਾ ਹੈ ਉਹਨਾਂ ਦੇ ਨਾਲ ਖਲੋਣ ਵਾਸਤੇ ਜਿਹੜੀ ਇਹ ਵਚਨਬੱਧਤਾ ਨੇ ਬਾਈ ਹੈ ਸੋ ਤੁਸੀਂ ਦੇਖੋਗੇ ਕਿ 4 ਤਰੀਕ ਨੂੰ ਬਹੁਤ ਵੱਡੀ ਜਿੱਤ ਦੇ ਨਾਲ ਜਿਹੜੀ ਹੈ ਇਹਨਾਂ ਦੀ ਜਿਹੜੀ ਹੈ ਵਿਅਕਤੀ ਜਿਹੜੀ ਤੁਹਾਨੂੰ ਸਾਹਮਣੇ ਵੇਖਣ ਲਈ ਮਿਲੇਗੀ ਔਰ ਗਰੀਬ ਵਰਗ ਦੇ ਅੰਦਰ ਅੱਜ ਬਹੁਤ ਉਤਸ਼ਾਹ ਹੈ ਬਹੁਤ ਖੁਸ਼ੀ ਦਾ ਦੇਣਾ ਸੋ ਮੈਂ ਵਧਾਈ ਦੇਣਾ ਗੁਰਦਾਸਪੁਰ ਵਾਸੀਆਂ ਨੂੰ ਔਰ ਅਪੀਲ ਵੀ ਕਰਦਾ ਹੈ ਕਿ ਇਮਾਨਦਾਰ ਜਿਹੜਾ ਕੈਂਡੀਡੇਟ ਹੈ ਉਹਨੂੰ ਤਗੜੇ ਤ ਬਹੁਤ ਬਹੁਤ ਧੰਨਵਾਦ ਥੈਂਕ ਯੂ ਕੋ ਸਭ ਤੋਂ ਪਹਿਲਾਂ ਤੇ ਮੈਂ ਗੁਰਦਾਸਪੁਰ ਦੇ ਸਰਬ ਸਮਾਜ ਨੂੰ ਐਸਸੀਐਸਟੀ OBC ਘੱਟ ਗਿਣਤੀਆਂ ਨੂੰ ਮੁਬਾਰਕਬਾਦ ਦਿੰਨਾ ਕਿ ਅੱਜ ਉਹਨਾਂ ਦੇ ਵਿੱਚੋਂ ਉਹਨਾਂ ਦਾ ਇੱਕ ਆਮ ਲੀਡਰ ਪੜਿਆ ਲਿਖਿਆ ਇਮਾਨਦਾਰ ਅੱਜ ਗੁਰਦਾਸਪੁਰ ਦੀ ਧਰਤੀ ਤੇ ਨਾਮਿਨੇਸ਼ਨ ਕੀਤੀ ਆ ਔਰ ਮੈਂ ਇਹ ਦੱਸਣਾ ਚਾਹੁੰਦਾ ਕਿ ਅੱਜ ਇੱਥੇ ਕੋਈ ਇੱਕ ਵਰਗ ਦੇ ਲੋਕ ਨਹੀਂ ਤੁਸੀਂ ਦੇਖੋ ਸਿੱਖ ਵੀ ਸਾਡੇ ਨਾਲ ਨੇ ਅੱਜ ਇੱਥੇ ਹਿੰਦੂ ਵੀ ਸਾਡੇ ਨਾਲ ਨੇ ਆ ਸਾਡੇ ਨਾਲ ਐਸਸੀ ਭਰਾ ਵੀ ਨਾਲ ਨੇ ਔਰ ਸਾਡੇ ਨਾਲ ਸਾਰੇ ਸਮਾਜ ਨਾਲ ਨੇ ਔਰ ਪਾਸਟ ਐਸੋਸੀਏਸ਼ਨਾਂ ਵੀ ਦੇ ਰੂਪ ਦੇ ਵਿੱਚ ਇੱਥੇ ਆਈਆਂ ਨੇ ਮਸੀ ਲੀਡਰ ਵੀ ਇੱਥੇ ਆਏ ਔਰ ਸਬਨਾ ਨੇ ਅੱਜ ਫਦੇਗੜ ਚੂੜੀਆਂ ਤੋਂ ਇੱਕ ਵੱਡਾ ਰੋਡ ਸ਼ੋ ਸਟਾਰਟ ਕਰਕੇ ਧਾਰੀਵਾਲ ਤੋਂ ਲਗਭਗ 100 ਗੱਡੀ ਜੁਆਇਨ ਕੀਤੀ ਆ ਗੁਰਦਾਸਪੁਰੋਂ ਗੱਡੀਆਂ ਜੁਆਇਨ ਕੀਤੀਆਂ ਔਰ ਇਤੋਂ ਇਹ ਪਤਾ ਲੱਗਦਾ ਕਿ ਜਿਹੜਾ 20 ਦਿਨ ਪਹਿਲਾਂ ਸਰਵਸੰਮਤੀ ਨਾਲ ਅਸੀਂ ਆਪਣੇ ਭਰਾ ਨੂੰ ਉਮੀਦਵਾਰ ਐਲਾਨਿਆ ਸੀ ਲੋਕਾਂ ਨੇ ਐਕਸੈਪਟ ਕਰ ਲਿਆ ਔਰ ਇਸ ਵਾਰ 4 ਤਰੀਕ ਨੂੰ ਇੱਕ ਹਿਸਟਰੀ ਬਣੇਗੀ ਜਦੋਂ ਸੈਮੂਲ ਸੋਨੀ ਜਿੱਤ ਕੇ ਦਿੱਲੀ ਦੀ ਪਾਰਲੀਮੈਂਟ ਵਿੱਚ ਜਾਏਗਾ